ਬੇਹਿੰਮਤੇ ਨੇ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਬੇਹਿੰਮਤੇ ਨੇ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ, ਉੱਗਣ ਵਾਲੇ ਉੱਗ ਪੈਂਦੇ ਨੇ, ਸੀਨਾ ਪਾੜ ਕੇ ਪੱਥਰਾਂ ਦਾ, ਸੀਨਾ ਪਾੜ ਕੇ ਪੱਥਰਾਂ ਦਾ। ਤੁਸੀਂ ਸਮਝ ਗਏ ਹੋਵੋਗੇ ਕਿ ਅੱਜ ਮੇਰੇ ਬੋਲਣ ਦਾ ਵਿਸ਼ਾ ਹੈ ਉੱਦਮ ਅੱਗੇ ਲక్ష్ਮੀ, ਪੱਖੇ ਅੱਗੇ ਪੌਣ। ਸਾਨੂੰ ਸਾਡੇ ਬਜ਼ੁਰਗਾਂ ਨੇ, ਬਾਬਿਆਂ ਨੇ ਸਿਖਾਇਆ ਕਿ ਉੱਦਮੀ ਇਨਸਾਨ ਲਈ ਕੋਈ ਵੀ ਕੰਮ ਅਸੰਭਵ ਨਹੀਂ ਹੁੰਦਾ। ਇਸ ਗੱਲ ਦੀ ਸਾਰਥਕਤਾ ਸਦੀਆਂ ਤੀਕ ਰਹੇਗੀ ਕਿ ਮਿਹਨਤ ਹੀ ਸਫਲਤਾ ਦੀ ਕੁੰਜੀ ਹੈ। ਇੱਕ ਤੌਖਲਾ ਅਸੀਂ ਸਦੀਆਂ ਤੋਂ ਦੁਹਰਾ ਰਹੇ ਹਾਂ ਜੋ ਸਾਨੂੰ ਹੱਸਣ, ਜਿੱਤਣ, ਚਮਕਣ ਨਹੀਂ ਦਿੰਦਾ, ਉਹ ਇਹ ਕਿ ਮੇਰੇ ਘਰ ਦੀ ਹਾਲਤ ਬਹੁਤ ਨਾਜ਼ੁਕ ਆ, ਉਹ ਇਹ ਕਿ ਅਸੀਂ ਆਰਥਿਕ ਪੱਖੋਂ ਬੜੇ ਕਮਜ਼ੋਰ ਹਾਂ। ਪਰ ਜਦੋਂ ਕਦੇ ਵੀ ਜ਼ਿੰਦਗੀ ਸਾਡੇ ਤੋਂ ਸਾਡੇ ਸੁਪਨੇ, ਚਾਅ, ਸੱਧਰਾਂ ਖੋਹਣ ਦੀ ਕੋਸ਼ਿਸ਼ ਕਰੇ ਤਾਂ ਖੁੱਲੇ ਜਿਹੇ ਹੋ ਕੇ ਖੜ ਜਿਆ ਕਰੋ ਤੇ ਹਿੱਕ ਥਾਪੜਿਆ ਕਰੋ ਤੇ ਜ਼ਿੰਦਗੀ ਨੂੰ ਲਲਕਾਰਿਆ ਕਰੋ ਕਿ ਲਿਆ ਕਿਹਨੂੰ ਖੜਾ ਕਰ ਦਿਆਂ ਮੇਰੇ ਸਾਹਮਣੇ ਮੈਨੂੰ ਮਾਯੂਸ ਕਰਨ ਲਈ, ਤੇ ਮੈਂ ਲੈ ਕੇ ਆਉਂਗਾ, ਅਸੀਂ ਲੈ ਕੇ ਆਵਾਂਗੇ ਆਪਣਾ ਉੱਦਮ, ਆਪਣੇ ਹੌਸਲੇ, ਤੇ ਯਕੀਨਨ ਜਿੱਤੇਗਾ ਸਾਡਾ ਉੱਦਮ, ਸਾਡੇ ਹੌਸਲੇ। ਮਿਹਨਤੀ ਲੋਕ ਕਮੀਆਂ ਨੂੰ, ਕਮਜ਼ੋਰੀਆਂ ਨੂੰ ਆਪਣੀ ਤਾਕਤ ਬਣਾ ਲੈਂਦੇ ਨੇ। ਕਿਸੇ ਨੇ ਬਾਕਮਾਲ ਲਿਖਿਆ ਕਿ ਬਿਨ ਹੱਥਾਂ ਤੋਂ, ਬਿਨ ਬਾਹਾਂ ਤੋਂ ਲੋਕੀ ਸੋਹਣੀ ਤਸਵੀਰ ਬਣਾ ਲੈਂਦੇ, ਮਿਹਨਤਾਂ ਵਾਲੇ ਆਪੇ ਆਪਣੀ ਤਕਦੀਰ ਬਣਾ ਲੈਂਦੇ, ਮਿਹਨਤਾਂ ਵਾਲੇ ਆਪੇ ਆਪਣੀ ਤਕਦੀਰ ਬਣਾ ਲੈਂਦੇ। ਜ਼ਿੰਦਗੀ ਦੀ ਰਫ਼ਤਾਰ ਕਦੇ ਵੀ ਲੱਤਾਂ ਬਾਹਾਂ ਦੇ ਟੁੱਟਣ ਨਾਲ ਡਾਵਾਂਡੋਲ ਨਹੀਂ ਹੁੰਦੀ। ਜ਼ਿੰਦਗੀ ਦੀ ਰਫ਼ਤਾਰ ਉਦੋਂ ਧੀਮੀ ਹੁੰਦੀ ਹੈ ਜਦੋਂ ਕਦੇ ਸਾਡੇ ਹੌਸਲੇ ਫੱਟੜ ਹੁੰਦੇ ਨੇ, ਜਦੋਂ ਕਦੇ ਸਾਡਾ ਉੱਦਮ ਥਿੜਕਦਾ ਹੈ। ਤੇ ਜਦੋਂ ਕਦੇ ਸਾਡਾ ਉੱਦਮ ਥਿੜਕਦਾ ਹੈ ਤਾਂ ਜ਼ਿੰਦਗੀ, ਸਾਡੇ ਹਾਸੇ ਅਪਾਹਿਜ ਹੋ ਜਾਂਦੇ ਨੇ। ਇਸੇ ਲਈ ਸਾਨੂੰ ਚਾਹੀਦਾ ਕਿ ਅਸੀਂ ਆਪਣੇ ਉੱਦਮ ਦਾ ਕਿਰਦਾਰ ਸੂਰਜ ਵਰਗਾ ਰੱਖੀਏ ਤਾਂ ਜੋ ਮੁਸੀਬਤਾਂ ਦੀਆਂ ਕਣੀਆਂ ਉਹਨੂੰ ਭਿਉਂ ਨਾ ਸਕਣ। ਸਾਨੂੰ ਇਹ ਗੱਲ ਹਮੇਸ਼ਾ ਇੱਥੇ ਰੱਖਣੀ ਚਾਹੀਦੀ ਆ ਕਿ ਮਿਰਗਾ ਤੇਰੇ ਅੰਦਰ ਹੀ ਕਸਤੂਰੀ ਹੁੰਦੀ ਏ, ਕਿ ਮਿਰਗਾ ਤੇਰੇ ਅੰਦਰ ਹੀ ਕਸਤੂਰੀ ਹੁੰਦੀ ਏ, ਹਰ ਕੰਮ ਦੇ ਲਈ ਮਿਹਨਤ ਬੜੀ ਜ਼ਰੂਰੀ ਹੁੰਦੀ ਏ। ਮੋਮਬੱਤੀ ਤੇ ਕਦੇ ਕੜਾਹੇ ਰਿੱਝਦੇ ਨਹੀਂ ਹੁੰਦੇ, ਸੂਰਜ ਕਦੇ ਵੀ ਕਣੀਆਂ ਦੇ ਵਿੱਚ ਭਿੱਜਦੇ ਨਹੀਂ ਹੁੰਦੇ, ਆ ਸੂਰਜ ਕਦੇ ਵੀ ਕਣੀਆਂ ਦੇ ਵਿੱਚ ਭਿੱਜਦੇ ਨਹੀਂ ਹੁੰਦੇ। ਜੇ ਅਸੀਂ ਸਮਾਜ ਵਿਚਲੀਆਂ ਸਮੱਸਿਆਵਾਂ, ਗਰੀਬੀ, ਨਸ਼ਾ, ਬੇਰੁਜ਼ਗਾਰੀ ਨੂੰ ਜੜੋਂ ਖਤਮ ਕਰਨਾ ਚਾਹੁੰਦੇ ਹਾਂ ਤਾਂ ਸਭ ਤੋਂ ਪਹਿਲਾਂ ਸ਼ੁਰੂਆਤ ਸਾਨੂੰ ਉੱਦਮ ਤੋਂ ਕਰਨੀ ਪਏਗੀ, ਖੁਦ ਦੇ ਉੱਦਮ ਤੋਂ ਕਰਨੀ ਪਵੇਗੀ। ਅਸੀਂ ਸਰਕਾਰਾਂ ਸਿਰ ਦੋਸ਼ ਮੜ੍ਹ ਕੇ ਹੱਥ ਤੇ ਹੱਥ ਧਰ ਕੇ ਨਹੀਂ ਬੈਠ ਸਕਦੇ। ਸਾਨੂੰ ਆਪਣੀ ਮਾਨਸਿਕਤਾ 'ਚ ਥੋੜਾ ਜਿਹਾ ਬਦਲਾਅ ਕਰਨਾ ਪਵੇਗਾ।
ਅਸੀਂ ਉੱਦਮ ਸਿਰਫ ਰੁਜ਼ਗਾਰ ਲੈਣ ਲਈ ਨਾ ਕਰੀਏ, ਅਸੀਂ ਉੱਦਮ ਰੁਜ਼ਗਾਰ ਪੈਦਾ ਕਰਨ ਲਈ ਵੀ ਕਰੀਏ। ਅਸੀਂ ਇਹ ਯਾਦ ਰੱਖੀਏ ਕਿ ਅਸੀਂ ਸਰਬੰਸਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਵਾਰਸ ਹਾਂ, ਜਿਨ੍ਹਾਂ ਨੇ ਸਾਨੂੰ ਹਮੇਸ਼ਾ ਜੂਝਣਾ ਸਿਖਾਇਆ। ਸਮੇਂ ਦਾ ਸੱਚ ਇਹ ਵੀ ਹੈ ਕਿ ਅੱਜ ਪੰਜਾਬੀ ਬੰਦਾ ਹਾਲਾਤਾਂ ਅੱਗੇ ਸਿਰ ਝੁਕਾ ਰਿਹਾ ਹੈ। ਅਸੀਂ ਆਪਣੇ ਹਿੱਸੇ ਦੀ ਲੜਾਈ ਛੱਡ ਕੇ ਵਿਦੇਸ਼ਾਂ 'ਚ ਆਪਣਾ ਭਵਿੱਖ ਲੱਭ ਰਹੇ ਹਾਂ। ਮੈਂ ਨੌਜਵਾਨਾਂ ਤੋਂ ਪੁੱਛਣਾ ਚਾਹਣਾ ਕਿ ਕੀ ਆਪਣੇ ਘਰ ਲੱਗੀ ਅੱਗ ਬੁਝਾਉਣ ਦੀ ਬਜਾਏ ਆਪਣਾ ਠਿਕਾਣਾ ਬਦਲ ਲੈਣਾ ਠੀਕ ਹੈ? ਕੀ ਹਾਲਾਤਾਂ ਤੋਂ ਹਾਰ ਕੇ ਆਤਮ ਹੱਤਿਆ ਕਰ ਲੈਣਾ ਬੁਜ਼ਦਿਲੀ ਨਹੀਂ ਹੁੰਦੀ? ਕੀ ਜਿਉਂਦੇ ਰਹਿਣ ਲਈ, ਖੁਸ਼ ਰਹਿਣ ਲਈ ਸਿਰਫ ਸਰਕਾਰੀ ਨੌਕਰੀ ਹੀ ਜ਼ਰੂਰੀ ਹੈ? ਨਹੀਂ ਸਾਥੀਓ, ਸਾਨੂੰ ਚਾਹੀਦਾ ਕਿ ਅਸੀਂ ਉਹਨਾਂ ਲੋਕਾਂ ਨੂੰ, ਨੌਜਵਾਨਾਂ ਨੂੰ ਲੱਭੀਏ ਜਿਨ੍ਹਾਂ ਚੋਂ ਉੱਦਮ ਮਨਫੀ ਹੋ ਚੁੱਕਿਆ, ਉਹਨਾਂ 'ਚ ਹਿੰਮਤ ਫੂਕੀਏ, ਉਹਨਾਂ ਦੇ ਹੱਥਾਂ 'ਚੋਂ ਮਜਬੂਰੀ ਦੇ ਗੀਤ ਖੋਹ ਕੇ ਉਹਨਾਂ ਦੇ ਹੱਥਾਂ 'ਚ ਬਾਬੇ ਨਾਨਕ ਦਾ ਕਿਰਤ ਦਾ ਫਲਸਫਾ ਧਰੀਏ, ਮੁਹੱਬਤ ਤੇ ਉੱਦਮ ਦੇ ਗੀਤ ਧਰੀਏ ਤੇ ਉਹਨਾਂ ਨੂੰ ਸਮਝਾਈਏ ਕਿ ਮੁਸੀਬਤਾਂ ਅੱਗੇ ਹਥਿਆਰ ਸੁੱਟਣ ਵਾਲੇ ਕਾਇਰ ਡਰਪੋਕ ਤਾਂ ਹੋ ਸਕਦੇ ਆ, ਪਰ ਪੰਜਾਬੀ ਨਹੀਂ ਹੋ ਸਕਦੇ। ਜੇ ਸਾਡੇ ਮਹਾਨਾਇਕ ਅੰਗਰੇਜ਼ਾਂ ਨੂੰ ਚਵੇਂ ਚਣੇ ਚਬਾ ਸਕਦੇ ਆ, ਤਾਂ ਕੀ ਅਸੀਂ ਇਸ ਸਿਸਟਮ ਨੂੰ ਨਹੀਂ ਬਦਲ ਸਕਦੇ? ਲਾਜ਼ਮੀ ਬਦਲ ਸਕਦੇ ਆ। ਲੋੜ ਹੈ ਇਕਜੁੱਟ ਹੋਣ ਦੀ, ਉਸਾਰੂ ਸਾਹਿਤ ਨਾਲ ਜੁੜਨ ਦੀ ਅਤੇ ਇਹ ਅਹਿਦ ਕਰਨ ਦੀ ਕਿ ਤੁਰਿਆ ਚੱਲ ਅਟਕੀ ਨਾ, ਕਿ ਤੁਰਿਆ ਚੱਲ ਅਟਕੀ ਨਾ, ਡਰੀ ਨਾ ਰਾਤ ਕਾਲੀ ਤੋਂ। ਤੁਰਿਆ ਚੱਲ ਅਟਕੀ ਨਾ, ਡਰੀ ਨਾ ਰਾਤ ਕਾਲੀ ਤੋਂ, ਰੱਖੀ ਦਿਲ 'ਚ ਹੌਸਲਾ। ਕਿ ਤੁਰਿਆ ਚੱਲ ਅਟਕੀ ਨਾ, ਤੁਰਿਆ ਚੱਲ ਅਟਕੀ ਨਾ, ਡਰੀ ਨਾ ਰਾਤ ਕਾਲੀ ਤੋਂ।